ਮੈਂ ਹਰਿੰਦਰ ਸਿੰਘ ਲੱਖੋਵਾਲ, ਜਨਰਲ ਸੈਕਟਰੀ, ਭਾਰਤੀ ਕਿਸਾਨ ਯੂਨੀਅਨ ਪੰਜਾਬ। ਅੱਜ ਦੀ ਜਿਹੜੀ ਸਾਡੀ 7 ਤਰੀਕ ਨੂੰ ਅਸੀਂ ਟਰੈਕਟਰ ਰੈਲੀ ਕੀਤੀ ਆ, ਉਹਦੇ ਵਿੱਚ ਬੜਾ ਵੱਡਾ ਸਾਨੂੰ ਬੇਮਿਸਾਲ ਹੁੰਗਾਰਾ ਮਿਲਿਆ, ਜਿਹਦੇ 'ਚ ਸਾਨੂੰ ਵੀ ਇੰਨੀ ਉਮੀਦ ਨਹੀਂ ਸੀ ਵੀ ਇੰਨੇ ਟਰੈਕਟਰ ਇਕੱਠੇ ਹੋ ਜਾਣਗੇ। ਅਸੀਂ 11 ਵਜੇ ਦਾ ਸ਼ੁਰੂ ਕਰਨ ਦਾ ਟਾਈਮ ਦਿੱਤਾ ਸੀ ਵੀ ਸਿੰਘੂ ਬਾਰਡਰ ਤੋਂ ਟਿੱਕਰੀ ਵੱਲ ਨੂੰ ਅਸੀਂ ਕੂਚ ਕਰਾਂਗੇ, ਟਿੱਕਰੀ ਵਾਲੇ ਸਿੰਘੂ ਬਾਰਡਰ ਵੱਲ ਨੂੰ ਕੂਚ ਕਰਨਗੇ ਤੇ ਅੱਧ ਦੇ ਵਿੱਚ ਮਿਲ ਜਾਣਗੇ। 70 ਕੁ ਕਿਲੋਮੀਟਰ ਦੇ ਤਕਰੀਬਨ ਪੈਂਡਾ ਪੈਂਦਾ। ਇਸੇ ਤਰ੍ਹਾਂ ਜਿਹੜੇ ਗਾਜ਼ੀਪੁਰ ਬਾਰਡਰ ਵਾਲੇ ਪਲਵਲ ਵੱਲ ਨੂੰ ਕੂਚ ਕਰਨਗੇ ਤੇ ਪਲਵਲ ਵਾਲੇ ਗਾਜ਼ੀਪੁਰ ਬਾਰਡਰ ਵੱਲ ਨੂੰ ਕੂਚ ਕਰਨਗੇ। ਪਰ ਹੈਰਾਨੀ ਦੀ ਗੱਲ ਇਹ ਰਹੀ ਬਈ ਜਦ ਅਸੀਂ 10, 10:30 ਵਜੇ ਤੁਰੇ ਤਾਂ ਹਜ਼ਾਰਾਂ ਟਰੈਕਟਰ ਮੂਹਰੇ ਸੀ। ਐਡਾ ਕੁ ਵੱਡਾ ਅੱਜ ਜਾਮ ਲੱਗ ਗਿਆ ਸੀਗਾ ਟਰੈਕਟਰਾਂ ਦਾ ਬਈ ਸਾਨੂੰ ਤੁਰ ਕੇ ਮਸਾਂ ਅੱਗੇ ਜਾਣਾ ਪਿਆ। ਇੰਨਾ ਜੋਸ਼ ਸੀ ਸਾਡੇ ਨੌਜਵਾਨਾਂ 'ਚ, ਸਾਡੇ ਕਿਸਾਨਾਂ ਦੇ ਵਿੱਚ, ਬਈ ਮੂਹਰੇ ਨਿਕਲਣ ਨੂੰ ਇੰਨੇ ਭਜਾ ਭਜਾ ਕੇ ਟਰੈਕਟਰ ਵੀ ਛੇਤੀ ਅੱਗੇ ਜਾਈਏ। ਫਿਰ ਅਸੀਂ ਪੂਰੀ ਚੇਨ ਬਣਾ ਕੇ ਸਮੂਹ ਲੀਡਰਸ਼ਿਪ ਨੇ ਅੱਗੇ ਤੁਰੇ ਹਾਂ। ਅਸੀਂ 10-15 ਕਿਲੋਮੀਟਰ ਅੱਗੇ ਤੁਰ ਤੁਰ ਕੇ ਅਸੀਂ ਉਹਨਾਂ ਨੂੰ ਸਾਂਭ ਕੇ ਲੈ ਕੇ ਗਏ ਹਾਂ। ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਵੀ ਕਿਵੇਂ ਜੋਸ਼ ਤੇ ਰੋਸ ਹੈਗਾ ਸਾਡੇ ਵਿੱਚ ਇਹਨਾਂ ਜਿਹੜੇ ਬਿੱਲਾਂ ਦੇ ਖਿਲਾਫ, ਜਿਹੜੇ ਇਹਨਾਂ ਕਾਨੂੰਨਾਂ ਦੇ ਖਿਲਾਫ। ਤੇ ਉਹਦੇ ਲਈ ਸਰਕਾਰ ਨੇ ਜਿਹੜੀ ਸਾਨੂੰ ਮੀਟਿੰਗ ਦਾ ਵੀ ਸਮਾਂ ਦਿੱਤਾ, ਉਹ 8 ਤਰੀਕ ਅਸੀਂ ਕੱਲ੍ਹ ਨੂੰ ਮੀਟਿੰਗ ਕਰਨ ਵੀ ਜਾ ਰਹੇ ਹਾਂ। ਅਸੀਂ ਕਹਿੰਦੇ ਹਾਂ ਵੀ ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਵੀ ਕਿਵੇਂ ਲੋਕ ਆ ਰਹੇ ਨੇ ਤੇ ਕਿਵੇਂ ਵੱਡਾ ਅੰਦੋਲਨ 'ਚ ਹਿੱਸਾ ਬਣ ਰਹੇ ਨੇ। ਅੱਜ ਦੇਖੋ ਤੁਸੀਂ, ਅੰਦੋਲਨ ਦੇ ਵਿੱਚ ਹਰ ਇੱਕ ਬੰਦਾ ਇਹਨੂੰ ਸਿਜਦਾ ਕਰਨ ਲਈ ਆਪਦੇ ਬੱਚਿਆਂ ਸਮੇਤ, ਜਿਵੇਂ ਕੋਈ ਧਾਰਮਿਕ ਸਥਾਨ ਤੇ ਜਾਂਦਾ, ਇੱਥੇ ਸਾਰੇ ਪਰਿਵਾਰਾਂ ਦੇ ਪਰਿਵਾਰ ਇੱਥੇ ਆ ਰਹੇ ਨੇ। ਦੇਖੋ ਕਿਵੇਂ ਪੱਕੇ ਲੰਗਰ ਬਣ ਗਏ ਨੇ, ਪੱਕੇ ਬਾਥਰੂਮ ਬਣ ਗਏ ਨੇ। ਕੱਲ੍ਹ ਇੱਕ ਮਸ਼ੀਨ ਵੀ ਸਾਨੂੰ ਆਈ ਆ 30 ਲੱਖ ਰੁਪਏ ਦੀ, ਜਿਹੜੀ ਸੜਕਾਂ ਵੀ ਸਾਫ਼ ਕਰ ਰਹੀ ਆ ਸਾਡੀਆਂ ਉਹ। ਇਸ ਤਰ੍ਹਾਂ ਦੀ ਕੋਈ ਕਮੀ ਨਹੀਂ, ਕੋਈ ਲੰਗਰ ਦੀ ਕਮੀ ਨਹੀਂ। ਤੇ ਸਰਕਾਰ ਨੂੰ ਅਸੀਂ ਇਹ ਕਹਿੰਦੇ ਆ ਵੀ ਸਰਕਾਰ ਸਾਡੇ ਇਹ ਕਾਨੂੰਨ ਮੰਨ ਲਵੇ, ਕਿਉਂਕਿ ਸਰਕਾਰ ਨੇ ਨਵਾਂ ਪੈਂਤੜਾ ਸਾਡੇ ਤੇ ਸ਼ੁਰੂ ਕਰ ਦਿੱਤਾ। ਸਰਕਾਰ ਸਾਨੂੰ ਹੁਣ ਲੱਗੀ ਹੋਈ ਆ ਬਦਨਾਮ ਕਰਨ। ਬਾਹਰਲੇ ਸੂਬਿਆਂ ਦੇ ਵਿੱਚ ਸਰਕਾਰ ਇਹ ਪ੍ਰਚਾਰ ਕਰ ਰਹੀ ਆ ਬਈ ਇਹ ਤਾਂ ਇੱਕੋ ਪਾਰਟੀ ਆ, ਇਹ ਤਾਂ ਥੋੜ੍ਹੇ ਲੋਕ ਨੇ। ਇੱਕ ਤਾਂ ਇੱਕ ਪੋਲੀਟੀਕਲ ਪਾਰਟੀ, ਰਾਜਨੀਤਿਕ ਪਾਰਟੀਆਂ ਦੇ ਲੋਕਾਂ ਨੇ ਸਿਖਾ ਕੇ ਇੱਥੇ ਭੇਜੇ ਹੋਏ ਨੇ। ਉਹ ਬਾਹਰਲੀਆਂ ਸਟੇਟਾਂ 'ਚ ਇਹ ਵੀ ਕਹਿ ਰਹੇ ਨੇ ਵੀ ਪੰਜਾਬ ਦੇਖੋ, ਪੰਜਾਬ ਕਿਵੇਂ ਖੁਸ਼ਹਾਲ ਆ, ਕਿਵੇਂ ਫੋਰਚੂਨਰ ਮਗਰ ਜਾਂ ਟਰਾਲੀਆਂ ਪਾ ਕੇ ਆਉਂਦੇ ਆ, ਕਿਵੇਂ ਪੈਂਟਾਂ ਪਾ ਕੇ ਆਉਂਦੇ ਆ ਤੇ ਕਿਵੇਂ ਪੀਜ਼ੇ ਖਾਂਦੇ ਨੇ। ਬਈ ਇਹਨਾਂ ਦੀ MSP ਬੰਦ ਕਰਕੇ ਤੁਹਾਨੂੰ ਦਵਾਂਗੇ। ਇਹੋ ਜਿਹੇ ਪ੍ਰਚਾਰ ਇਹ ਲੋਕ ਜਿਹੜੇ ਨੇ ਬਾਹਰਲੀਆਂ ਸਟੇਟਾਂ ਦੇ ਵਿੱਚ ਕਰ ਰਹੇ ਨੇ। ਅਸੀਂ ਤਾਂ ਕਹਿੰਦੇ ਹਾਂ ਸਾਰੀਆਂ ਸਟੇਟਾਂ ਨੂੰ ਐਮਐਸਪੀ, 23 ਫਸਲਾਂ ਤੇ ਜਿਹੜੀ ਐਮਐਸਪੀ ਆ, ਮਿਨੀਮਮ ਸਪੋਰਟ ਪ੍ਰਾਈਸ ਜਿਹਨੂੰ ਕਹਿੰਦੇ ਆ, ਜਿਹਦੀ ਸਾਡੀ ਲੰਮੀ ਚਿਰ ਤੋਂ ਮੰਗ ਆ ਤੇ ਸਰਕਾਰ ਵੀ ਸਾਡੇ ਨਾਲ ਵਾਅਦਾ ਕਰਕੇ ਬਣੀ ਆ, ਉਹ ਹੁਣ ਮੁੱਕਰ ਰਹੀ ਆ। ਪਰ ਅਸੀਂ ਮੁੱਕਰਨ ਨਹੀਂ ਦੇਵਾਂਗੇ, ਭੱਜਣ ਨਹੀਂ ਦੇਵਾਂਗੇ। ਜਿਵੇਂ ਅੱਜ ਅਸੀਂ ਟਰੈਕਟਰਾਂ ਦਾ, ਜਿਹੜੇ ਹਜ਼ਾਰਾਂ ਟਰੈਕਟਰ ਸੀਗੇ, ਉਹਨਾਂ ਦਾ ਇੱਕ ਛੋਟਾ ਜਿਹਾ ਟ੍ਰੇਲਰ ਦਿਖਾਇਆ। ਫਿਲਮ ਤਾਂ ਦਿਖਾਉਣੀ ਬਾਕੀ ਆ, ਫਿਲਮ ਅਸੀਂ ਦਿਖਾਵਾਂਗੇ 26 ਤਰੀਕ ਨੂੰ। 26 ਤਰੀਕ ਨੂੰ ਹਰ ਪਿੰਡ ਦੇ ਵਿੱਚੋਂ ਜਿੰਨੇ ਟਰੈਕਟਰ ਨੇ, ਅਸੀਂ ਕਹਿੰਦੇ ਆ ਵੀ ਅੱਧੇ ਟਰੈਕਟਰ ਰਹਿ ਕੇ ਸਾਰੇ ਸਾਡੇ ਕੋਲ ਆ ਜਾਣ। ਸਾਰੇ ਇੰਡੀਆ ਦੇ ਜਿਹੜੇ ਨਾਲ ਸੂਬੇ ਲੱਗਦੇ ਆ, ਟਰੈਕਟਰ ਇੱਥੇ ਆ ਜਾਣੇ ਚਾਹੀਦੇ ਨੇ। ਹਰ ਪਿੰਡ ਦੇ ਵਿੱਚੋਂ, ਹਰ ਪਰਿਵਾਰ ਚੋਂ ਇੱਕ ਇੱਕ ਬੰਦਾ ਇੱਥੇ 22-23 ਤਰੀਕ ਨੂੰ ਹੀ ਪਹੁੰਚ ਜਾਣਾ ਚਾਹੀਦਾ, ਤਾਂ ਕਿ ਜਿਹੜੀ ਆਪਾਂ ਦਿੱਲੀ ਵੱਲ ਨੂੰ ਕੂਚ ਕਰ ਸਕੀਏ ਤੇ ਦਿੱਲੀ ਦੀ ਹਰੇਕ ਗਲੀ ਦੇ ਵਿੱਚ ਅਸੀਂ ਟਰੈਕਟਰ ਭਰ ਦੇਵਾਂਗੇ ਤੇ ਉੱਥੇ ਅਸੀਂ 26 ਜਨਵਰੀ ਦਾ ਜਿਹੜਾ ਦਿਹਾੜਾ ਅਸੀਂ ਤਿਰੰਗੇ ਝੰਡੇ ਦੇ ਨਾਲ ਉੱਥੇ ਅਸੀਂ ਮਨਾਵਾਂਗੇ। ਤੇ ਇਹ ਸਰਕਾਰ ਪਤਾ ਨਹੀਂ ਕਿਉਂ ਐਡੀ ਬੇਈਮਾਨ ਹੋਈ ਹੋਈ ਆ ਤੇ ਸਮਝ ਕਿਉਂ ਨਹੀਂ ਰਹੀ। ਦੇਖੋ, ਪ੍ਰਧਾਨ ਮੰਤਰੀ ਨੇ ਵੀ ਦੌਰਾ ਸਾਡੀ ਬੇਨਤੀ ਤੇ ਰੱਦ ਕਰ ਦਿੱਤਾ। ਇਸ ਤਰ੍ਹਾਂ ਇਹਨਾਂ ਦੀ ਕਿੰਨੀ ਬਦਨਾਮੀ ਹੋ ਰਹੀ ਹੈ ਅੰਦੋਲਨ ਦੇ ਲਈ ਤੇ ਕਿਹੜੀ ਕਿਹੜੀ ਗੱਲ ਆ ਵੀ ਇਹ ਕਾਨੂੰਨ ਵਾਪਸ ਨਹੀਂ ਲੈ ਸਕਦੀ। ਸਿਰਫ ਸਾਡੇ ਨਾਲ ਮੀਟਿੰਗਾਂ ਜਿੰਨੀਆਂ ਹੋਈਆਂ, ਪਿਛਲੀ ਮੀਟਿੰਗ ਦੇ ਵਿੱਚ ਵੀ ਸਿਰਫ ਕਾਨੂੰਨ ਤੁਸੀਂ ਨਹੀਂ, ਇਹਨਾਂ ਨੂੰ ਅਮੈਂਡਮੈਂਟ ਕਰਾ ਲਓ, ਸੋਧਾਂ ਕਰਾ ਲਓ, ਪਰ ਸੋਧਾਂ ਵਾਲੀ ਗੱਲ ਨਹੀਂ ਰਹੀ। ਅਸੀਂ ਤਾਂ ਜਿਹੜੇ ਵਾਪਸ ਕਰਾ ਕੇ ਹੀ ਜਾਵਾਂਗੇ। ਇੱਕ ਮੈਂ ਹੋਰ ਗੱਲ ਜਿਹੜੀ ਨੌਜਵਾਨਾਂ ਨੂੰ ਕਹਿਣ ਜਾ ਰਿਹਾ, ਆਪਣੇ ਕਿਸਾਨ ਵੀਰਾਂ ਨੂੰ ਵੀ ਅਸੀਂ ਕਹਿਣ ਜਾ ਰਹੇ ਹਾਂ, ਕਿਉਂਕਿ ਹੁਣ ਸਰਕਾਰ ਨੇ ਅੰਦੋਲਨ ਨੂੰ ਖਰਾਬ ਕਰਨ ਲਈ ਬੜਿਆਂ ਸਾਡੇ ਤੇ ਇਹਨਾਂ ਨੇ ਇਲਜ਼ਾਮ ਲਾਏ, ਲੀਡਰ ਵਿਕ ਗਏ, ਲੀਡਰ ਇਸ ਤਰ੍ਹਾਂ ਹੋ ਗਏ। ਕੋਈ ਲੀਡਰ ਨਹੀਂ ਵਿਕਦਾ, ਕੋਈ ਲੀਡਰ ਕਿਤੇ ਨਹੀਂ ਜਾਂਦਾ। ਕਿਸੇ ਨੇ ਮਰਨਾ ਲੀਡਰ ਨੇ ਵਿਕ ਕੇ ਜਾਂ ਕਿਸੇ ਨੇ ਸਰਕਾਰ ਵੱਲ ਜਾ ਕੇ, ਲੋਕ ਕੁੱਟ-ਕੁੱਟ ਮਾਰ ਦੇਣਗੇ। ਜੇ ਅਸੀਂ ਨਿੱਕੀ ਮੋਟੀ ਮਾੜੀ ਮੋਟੀ ਵੀ ਗੱਲ ਹੇਠਾਂ ਕਰਾਂਗੇ ਤਾਂ ਸਾਡੇ ਘਰ ਦੇ ਨੇ, ਸਾਡੇ ਪਰਿਵਾਰਾਂ ਨੇ, ਸਾਡੇ ਬੱਚਿਆਂ ਨੇ ਸਾਨੂੰ ਘਰੇ ਨਹੀਂ ਵੜਨ ਦੇਣਾ। ਕਿਹੜੇ ਮੂੰਹ ਨਾਲ ਜਾਵਾਂਗੇ? ਇਸ ਲਈ ਵੀਰੋ, ਵਿਸ਼ਵਾਸ ਰੱਖੋ ਲੀਡਰਾਂ ਤੇ। ਤੁਹਾਡੇ ਲੀਡਰ ਨੇ, ਤੁਸੀਂ ਸਾਨੂੰ ਅੱਗੇ ਰੱਖ ਕੇ ਚਲਾਇਆ ਹੋਇਆ, ਤੁਸੀਂ ਚਲਾਉਂਦੇ ਹੋ ਸਾਨੂੰ, ਜਨਤਾ ਚਲਾ ਰਹੀ ਆ। ਅਸੀਂ ਤਾਂ ਤੁਹਾਡੇ ਜਿਵੇਂ ਕਹਿਣੇ ਆ, ਜਿਵੇਂ ਸੰਗਤ ਕਹੂ, ਉਵੇਂ ਹੀ ਫੈਸਲਾ ਕੀਤਾ ਜਾਊਗਾ। ਅਸੀਂ ਲੜਾਈ ਲੜ ਰਹੇ ਹਾਂ, ਸਰਕਾਰ ਨੂੰ ਅਸੀਂ ਮੂਹਰੇ ਲਾਇਆ ਹੋਇਆ। ਕੋਈ ਗੱਲ ਨਹੀਂ, ਜਿਹੜੀ ਕੱਲ੍ਹ ਦੀ ਮੀਟਿੰਗ ਦੇ ਵਿੱਚ ਆ, ਉਹ ਜਾਵਾਂਗੇ ਅਸੀਂ, ਪੁੱਛਾਂਗੇ ਜਾ ਕੇ ਵੀ ਜੇ ਤਾਂ ਸਾਡੇ ਅਸੀਂ ਉਦੋਂ ਕਹਿ ਕੇ ਆਏ ਹਾਂ ਵੀ ਕਾਨੂੰਨ ਵਾਪਸ ਲੈਂਦੇ ਹਾਂ ਤਾਂ ਅੱਗੇ ਗੱਲ ਕਰੀਏ। ਅੱਗੇ ਵੀ ਸਾਡੇ ਨਾਲ ਕਹਿੰਦੇ ਸੀ ਐਮਐਸਪੀ ਤੇ ਗੱਲ ਕਰ ਲਓ, ਪਰ ਅਸੀਂ ਕਿਹਾ ਨਹੀਂ, ਪਹਿਲਾਂ ਸਾਡੇ ਕਾਨੂੰਨਾਂ ਦੀ ਗੱਲ ਆ, ਕਿਉਂਕਿ ਕਾਨੂੰਨਾਂ ਨੇ ਸਾਨੂੰ ਜਿਹੜਾ ਇਹ ਮਾਰ ਦੇਣਾ, ਕਾਨੂੰਨਾਂ ਨੇ ਜਿਹੜਾ ਸਾਨੂੰ ਜਿਵੇਂ ਬਾਹਰਲੀਆਂ ਸਟੇਟਾਂ ਦਾ ਹਾਲ ਆ, ਉਹ ਪੰਜਾਬ 'ਚ ਬਣਾ ਦੇਣਾ। ਇਹ ਹੁਣ ਸਰਕਾਰ ਫਿਰਦੀ ਆ ਵੀ ਜਿਹੜੀ ਇਹਨਾਂ ਦੀ ਐਮਐਸਪੀ ਤੋਂ ਵੀ ਘੱਟ ਜਿਹੜੀ ਆ ਫਸਲ ਖਰੀਦੀ ਜਾਵੇ, ਜਿਹੜੀ 180 ਮੀਟ੍ਰਿਕ ਟਨ ਖਰੀਦਦੇ ਆ, ਉਹ ਵੀ ਘੱਟ ਖਰੀਦੀ ਜਾਵੇ। ਇਸ ਲਈ ਵੀਰੋ, ਤਕੜੇ ਹੋ ਕੇ ਆ ਜਾਓ, ਸ਼ਾਂਤੀ ਪੂਰਵਕ ਰਹਿਣਾ। ਜਿਹੜੀ ਅੱਜ ਆਪਾਂ ਕੋਈ ਪ੍ਰੈਸ ਵਾਲਿਆਂ ਨਾਲ ਵੀ ਆਪਾਂ ਵਧੀਕੀ ਨਹੀਂ ਕਰਨੀ, ਕਿਉਂਕਿ ਜੇ ਪ੍ਰੈਸ ਆਪਾਂ ਗੁੱਸੇ ਕਰ ਲਈ, ਅੱਜ ਕੁਝ ਖਬਰਾਂ ਆਈਆਂ ਨੇ, ਕੁਝ ਨੌਜਵਾਨ ਵੀਰਾਂ ਨੇ ਕੁਝ ਪ੍ਰੈਸ ਵਾਲਿਆਂ ਨਾਲ, ਲੜਕੀਆਂ ਨਾਲ ਵੀ ਆਪਾਂ ਕੀਤੀ ਆ, ਅਸੀਂ ਚੇਨ ਬਣਾ ਕੇ ਉਹਨਾਂ ਨੂੰ ਵੀ ਛਡਾਇਆ ਤੇ ਕੁਝ ਗੱਲ ਨਹੀਂ ਹੋਈ। ਪਰ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ, ਜੋਸ਼ ਦੇ ਨਾਲ ਆਪਾਂ ਨੂੰ ਹੋਸ਼ ਤੋਂ ਵੀ ਕੰਮ ਲੈਣਾ ਪਊ, ਕਿਉਂਕਿ ਸਰਕਾਰਾਂ ਚਾਹੁੰਦੀਆਂ ਨੇ ਇਹ ਹਿੰਸਕ ਹੋ ਜਾਵੇ, ਇਹ ਬੈਰੀਕੇਡ ਤੋੜ ਦੇਣ।
ਤੇ ਇਹ ਅੱਗੇ ਵਧਣ, ਇਸ ਤਰ੍ਹਾਂ ਕੋਈ ਗੱਲਾਂ ਹੋਣ, ਪਰ ਜਿੰਨਾ ਚਿਰ ਸਮੂਹ ਜਥੇਬੰਦੀਆਂ ਫੈਸਲਾ ਨਹੀਂ ਲੈਂਦੀਆਂ, ਸਮੂਹ ਜਥੇਬੰਦੀਆਂ ਮੂਹਰੇ ਹੋਣਗੀਆਂ, ਜੇ ਬੈਰੀਕੇਡ ਤੋੜਨੇ ਹੋਏ ਜਾਂ ਕੁਝ ਕਰਨਾ ਹੋਇਆ ਤੇ ਸੰਗਤ ਪਿੱਛੇ ਹੋਊਗੀ। ਇਸ ਲਈ ਵੀਰੋ, 26 ਤੱਕ ਆਪਾਂ ਨੂੰ ਵੇਟ ਕਰੋ, ਹਿੰਸਕ ਨਹੀਂ ਹੋਣਾ ਤੇ ਨਾ ਕਿਸੇ ਜਿਹੜੇ ਪ੍ਰੈਸ ਵਾਲੇ ਜਿਹੜੇ ਵੀਰ ਨੇ ਉਹਨਾਂ ਤੇ ਕੋਈ ਆਪਾਂ ਹਮਲਾ ਕਰੀਏ ਜਾਂ ਉਹਨਾਂ ਨੂੰ ਮਾੜਾ ਚੰਗਾ ਕਹੀਏ, ਕਿਉਂਕਿ ਪ੍ਰੈਸ ਨੇ ਆਪਣੀ ਆਵਾਜ਼ ਉੱਪਰ ਲੈ ਕੇ ਜਾਣੀ ਆ। ਤੇ ਫਿਰ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਬਈ ਆਪਾਂ ਸਾਰੇ ਜਾਣੇ ਹੁੰਮ ਹੁਮਾ ਕੇ 23-24 ਤਰੀਕ ਨੂੰ ਇੱਥੇ ਪਹੁੰਚ ਜਾਈਏ, ਤਾਂ ਕਿ ਆਪਾਂ ਜਿਹੜਾ ਦਿੱਲੀ ਦੇ ਵੱਲ ਕੂਚ ਕਰ ਸਕੀਏ। ਵੱਡਾ ਫੈਸਲਾ, ਵੱਡਾ ਤੁਹਾਡੇ ਨਾਲ ਖੜ੍ਹੇ ਹਾਂ, ਸਾਰੀਆਂ ਜਥੇਬੰਦੀਆਂ ਤੁਹਾਡੇ ਨਾਲ ਖੜ੍ਹੀਆਂ, ਸਾਰਿਆਂ ਦਾ, ਲੰਗਰ ਵਾਲੇ ਵੀਰਾਂ ਦਾ, ਲੰਗਰ ਵਾਲੇ ਬਾਬਿਆਂ ਦਾ, ਜਿੰਨੀ ਸੇਵਾ ਆ ਰਹੀ ਆ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।